ਉਦੋਂ ਭਾਈ ਗੁਰਦਾਸ ਸਾਹਿਬ ਨੇ ਕਿਹਾ, ਜਿਹੜਾ ਰਾਜਾ ਸੀ ਉਹ ਸਭ ਤੋਂ ਵੱਡਾ ਭਗਤ ਬਣਿਆ। ਜੇ ਭਗਤੀ ਦੀ ਦੁਨੀਆ ਵਿੱਚ ਸਭ ਤੋਂ ਵੱਡਾ ਭਗਤ ਕੌਣ ਹੈ? ਕਹਿੰਦੇ ਰਾਜਾ ਇੱਕ ਭਗਤ ਹੈ। ਕੌਣ? ਭਗਤ ਵੱਡਾ ਰਾਜਾ ਜਨਕ ਹੈ। ਭਾਈ ਗੁਰਦਾਸ ਸਾਹਿਬ ਲਿਖਦੇ, ਰਾਜਾ ਜਨਕ ਸਭ ਤੋਂ ਵੱਡਾ ਭਗਤ ਹੋਇਆ, ਹਾਲਾਂਕਿ ਉਹ ਰਾਜ ਭਾਗ ਸੀ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਉਹ ਮਾਇਆ ਵਿੱਚ ਰਹਿੰਦਿਆਂ, ਰਾਜ ਵਿੱਚ ਰਹਿੰਦਿਆਂ ਉਦਾਸ ਰਿਹਾ, ਉਹਦੇ ਤੋਂ ਉਹਦੀ ਚੀਜ਼ ਦਾ ਉਹਨੂੰ ਲੇਪ ਨਹੀਂ ਲੱਗਾ ਰਾਜ ਭਾਗ ਦਾ। ਰਿਹਾ ਰਾਜਾ, ਪਰ ਰੱਬ ਦੀ ਨਜ਼ਰ ਸਭ ਤੋਂ ਵੱਡਾ ਭਗਤ। ਇੱਥੋਂ ਤੱਕ ਉਹ ਆਪ ਮੁਕਤ ਨਹੀਂ ਇਕੱਲਾ ਹੋਇਆ। ਭਾਈ ਗੁਰਦਾਸ ਸਾਹਿਬ ਕਹਿੰਦੇ ਉਹਨੇ ਤਾਂ ਨਰਕਾਂ ਦੇ ਕੁੰਡ ਖਾਲੀ ਕਰਤੇ। ਜਦੋਂ ਮੁਕਤ ਕਰਾਉਣ ਤੇ ਆਇਆ, ਉਹਨੇ ਆਪਣਾ ਜਪਿਆ ਨਾਮ, ਕੀਤੀ ਭਗਤੀ, ਧਰਮ ਰਾਜ ਦੇ ਅੱਗੇ ਗਹਿਣੇ ਰੱਖ ਕੇ ਕਿਹਾ ਸੀ, ਧਰਮ ਰਾਜ ਜਿੰਨੇ ਲੋਕ ਛੱਡ ਸਕਦੇ ਇਹਦੇ ਬਦਲੇ ਛੱਡ ਦੇ। ਉਸ ਦਿਨ ਪੂਰਾ ਨਰਕ ਦਾ ਕੁੰਡ ਖਾਲੀ ਕਰਾਤਾ ਜਨਕ ਰਾਜੇ ਨੇ। ਉਹਦੇ ਕੋਲ ਇੰਨੀ ਭਗਤੀ ਸੀ। ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖ ਵਾਸੀ, ਜਮਪੁਰ ਗਿਆ ਪੁਕਾਰ ਸੁਣ ਬਿਲਾਵਨ ਜੀ ਨਰਕ ਨਿਵਾਸੀ। ਤੇ ਫਿਰ ਕੀ ਕਹਿੰਦਾ, ਧਰਮ ਰਾਏ ਨੂੰ ਆਖਿਓ ਸਭਨਾਂ ਦੀ ਕਰ ਬੰਦ ਖਲਾਸੀ, ਕਰੇ ਬੇਨਤੀ ਧਰਮ ਰਾਏ ਹੋਂ ਸੇਵਕ ਠਾਕੁਰ ਅਬਿਨਾਸੀ। ਧਰਮ ਰਾਏ ਨੂੰ ਕਹਿੰਦਾ ਲੋਕਾਂ ਨੂੰ ਮੁਕਤ ਕਰ ਦੇ। ਉਹ ਕਹਿੰਦਾ ਮੈਂ ਥੋੜੀ ਕਰ ਸਕਦਾ ਜੀ, ਇਹਨਾਂ ਨੇ ਭਗਤੀ ਨਹੀਂ ਕੀਤੀ, ਇਹ ਕਿਵੇਂ ਮੁਕਤ ਹੋ ਜਾਣਗੇ? ਤਾਂ ਉਹਨੂੰ ਤਰਸ ਆ ਗਿਆ ਜਨਕ ਨੂੰ, ਤਰਸ ਆ ਗਿਆ ਤੇ ਜਨਕ ਦੀ ਰੂਹ ਨੇ ਫਿਰ ਧਰਮ ਰਾਜ ਨੂੰ ਕਿਹਾ, ਫਿਰ ਮੇਰੀ ਕੋਈ ਭਗਤੀ ਹੈ? ਉਹ ਕਹਿੰਦਾ ਜੀ ਤੁਹਾਡੀ ਤਾਂ ਬਹੁਤ ਭਗਤੀ ਹੈ, ਤੁਸੀਂ ਤਾਂ ਦੁਨੀਆ 'ਚ ਸਭ ਤੋਂ ਵੱਡੇ ਭਗਤ ਹੋ। ਉਹ ਕਹਿੰਦਾ ਲੈ ਫਿਰ ਜਿੰਨੀ ਮੇਰੀ ਭਗਤੀ ਹੈ ਗਹਿਣੇ ਰੱਖ ਲੈ, ਜਿੰਨੇ ਬੰਦੇ ਛੱਡ ਸਕਦਾ ਛੱਡ ਦੇ। ਪੂਰਾ ਨਰਕ ਦਾ ਕੁੰਡ ਖਾਲੀ ਹੋ ਗਿਆ। ਧਰਮ ਰਾਏ ਨੂੰ ਆਖਿਓ ਸਭਨਾਂ ਦੀ ਕਰ ਬੰਦ ਖਲਾਸੀ, ਮੋਹਰਿਓ ਕਰੇ ਬੇਨਤੀ ਧਰਮ ਰਾਏ ਹੋਂ ਸੇਵਕ ਠਾਕੁਰ ਅਬਿਨਾਸੀ। ਤੇ ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਗਹਿਣੇ ਧਰਿਓ ਨੇ ਏਕ ਨਾਮ, ਪਾਪਾਂ ਨਾਲ ਕਰੇ ਨਿਰਜਾਸੀ। ਨਾਮ ਧਰਤਾ ਗਹਿਣੇ, ਇਹਦੇ ਬਦਲੇ 'ਚ ਛੱਡ ਕਿੰਨੇ ਬੰਦੇ ਛੱਡ ਸਕਦਾ। ਕਹਿੰਦੇ ਧਰਮ ਰਾਜ ਨੂੰ ਪੂਰਾ ਨਰਕ ਕੁੰਡ ਖਾਲੀ ਕਰਨਾ ਪੈ ਗਿਆ, ਇੰਨੀ ਬੰਦਗੀ ਸੀ ਉਸ ਰਾਜੇ ਜਨਕ ਦੀ। ਧਰਮ ਰਾਏ ਨੂੰ ਆਖਿਓ ਨ ਸਭਨਾਂ ਦੀ ਕਰ ਬੰਦ ਖਲਾਸੀ, ਗਹਿਣੇ ਧਰਿਓ ਨੇ ਏਕ ਨਾਮ, ਪਾਪਾਂ ਨਾਲ ਕਰੇ ਨਿਰਜਾਸੀ। ਫਿਰ ਕੀ ਹੋਇਆ? ਕਹਿੰਦੇ ਉਸ ਗਹਿਣੇ ਧਰੇ ਨਾਮ ਨਾਲ ਪੂਰੇ ਦਾ ਪੂਰਾ ਨਰਕ ਕੁੰਡ ਖਤਮ ਹੋ ਗਿਆ। ਬਿਲਾਵਨ ਜੀ ਨਰਕ ਨਿਵਾਸੀ, ਮੁਕਤ ਜੁਗਤ ਨਾਵੈ ਦੀ ਦਾਸੀ। ਕਹਿੰਦੇ ਨਾਮ ਦੀਆਂ ਦਾਸੀਆਂ ਨੇ ਮੁਕਤ ਤੇ ਜੁਗਤ। ਦੁਨੀਆ ਦੇ ਲੋਕੋ, ਕੋਈ ਨਾਮ ਜਪ ਕੇ ਵੇਖੇ, ਬੰਦਗੀ ਸੰਸਾਰ ਵਿੱਚ ਮਾਇਆ ਧਨ ਦੌਲਤ ਪਦਾਰਥ ਵਿੱਚ ਰਹਿੰਦਿਆਂ ਵੀ ਹੋ ਸਕਦੀ ਹੈ।
ਪਰ ਉਹ ਸਭ ਕੁਝ ਰਹਿੰਦਿਆਂ ਰੱਬ ਨੂੰ ਯਾਦ ਕਰੇ, ਸਭ ਕੁਝ ਹੁੰਦਿਆਂ। ਸਭ ਤੋਂ ਵੱਡੀ ਭਗਤੀ ਸ਼ੁਕਰਾਨੇ ਵਿੱਚ ਉਹਨੂੰ ਯਾਦ ਰੱਖਣਾ। ਪੈਸਾ, ਧਨ, ਦੌਲਤ, ਪਦਾਰਥ ਹੁੰਦਿਆਂ ਰਾਜ ਭਾਗ ਮਾਇਆ ਵਿੱਚ ਉਹਨੂੰ ਯਾਦ ਰੱਖਣਾ। ਜਦੋਂ ਸੁਖਦੇਵ ਰਿਸ਼ੀ ਵੇਖਣ ਆਇਆ ਨਾ ਰਾਜੇ ਜਨਕ ਨੂੰ ਕਿ ਰਾਜਾ ਹੋ ਕੇ ਭਗਤ ਕਿਵੇਂ ਹੋ ਸਕਦਾ? ਉਹਨੂੰ ਬਹੁਤ ਸਾਧੂ ਵੇਖਣ ਆਉਂਦੇ ਸੀ, ਤਾਂ ਬਹੁਤ ਹੈਰਾਨ ਹੋ ਗਿਆ। ਜਦੋਂ ਵੇਖਣ ਆਇਆ ਤਾਂ ਉਹਨੇ ਵਿਖਾਵਾ ਵੇਖਣਾ ਸੀ ਵੀ ਰਾਜਾ ਹੋ ਕੇ ਭਗਤ ਕਿਵੇਂ। ਇੱਕ ਦਿਨ ਰਿਹਾ, ਦੋ ਦਿਨ ਰਿਹਾ, ਉਹਨੇ ਕਿਹਾ ਹੈ ਤੇ ਮੇਰੇ ਵਰਗਾ ਹੀ ਬੰਦਾ, ਇਹ ਤਾਂ ਸਗੋਂ ਰਾਜ ਭਾਗ ਭੋਗ ਰਿਹਾ, ਵੱਡੀਆਂ ਕੁਰਸੀਆਂ ਤੇ ਬਹਿ ਕੇ ਭੋਜਨ ਖਾਂਦਾ, ਮਖਮਲੀ ਗੱਦਿਆਂ ਤੇ ਸੌਂਦਾ, ਦੋ ਚਾਰ ਪੱਖੇ ਚੱਲਣ ਵਾਲੇ ਹਰ ਵਕਤ ਇਹਦੇ ਕੋਲ ਰਹਿੰਦੇ ਨੇ, ਜਿੱਧਰ ਜਾਂਦੇ ਲੋਕ ਇਹਦੇ ਸਿਰ ਤੇ ਛਤਰ ਲੈ ਕੇ ਤੁਰੇ ਹੋਏ ਨੇ। ਇਹ ਬੰਦਾ ਭਗਤ ਕਾਹਦਾ ਹੋਇਆ? ਹੈ ਤੇ ਰਾਜਾ। ਜਦੋਂ ਦੋ ਤਿੰਨ ਦਿਨ ਲੰਘ ਗਏ, ਜਨਕ ਬੁੱਝ ਗਿਆ ਵੀ ਇਹ ਤੇ ਮੈਨੂੰ ਵੇਖਣ ਆਇਆ। ਕਹਿੰਦੇ ਚਲੋ ਫਿਰ ਇਹਨੂੰ ਵਿਖਾਏ ਦਿੰਦੇ ਆ। ਉਹਨੇ ਫਿਰ ਉਹਨੂੰ ਗੁਰੂ ਧਾਰਿਆ ਬਾਅਦ ਚ, ਤਾਂ ਉਹਨੇ ਵਿਖਾਇਆ ਕਿ ਕਹਿੰਦੇ ਰਾਜ ਭਾਗ ਤੇ ਬੈਠਿਆਂ ਬੈਠਿਆਂ ਸੁਖਦੇਵ ਰਿਸ਼ੀ ਨੂੰ ਠਹਿਰਾਇਆ ਹੋਇਆ ਸੀ ਮਹਿਲਾਂ ਵਿੱਚ। ਕਹਿੰਦੇ ਉਹਦੇ ਬੰਦੇ ਆਏ ਭੱਜੇ ਰਾਜੇ ਦੇ ਅਹਿਲਕਾਰਾਂ, ਕਿਹਾ ਬਾਦਸ਼ਾਹ ਸਲਾਮਤ, ਮਹਿਲ ਦੇ ਇੱਕ ਪਾਸੇ ਅੱਗ ਲੱਗ ਗਈ ਹੈ। ਕਹਿੰਦੇ ਅੱਛਾ ਕੋਈ ਗੱਲ ਨਹੀਂ ਬਈ, ਬੁਝਾਉਣ ਦੀ ਕੋਸ਼ਿਸ਼ ਕਰੋ। ਉਹ ਬੜਾ ਹੈਰਾਨ ਹੋਇਆ ਸੁਖਦੇਵ ਰਿਸ਼ੀ, ਕਹਿੰਦਾ ਮਹਿਲ ਨੂੰ ਅੱਗ ਲੱਗ ਗਈ ਹੈ, ਇਹ ਬੰਦਾ ਕਹਿੰਦਾ ਕੋਈ ਨਹੀਂ, ਬੁਝਾਉਣ ਦੀ ਕੋਸ਼ਿਸ਼ ਕਰੋ, ਇੱਕ ਤੇ ਕੋਈ ਅਸਰ ਹੀ ਨਹੀਂ ਹੋਇਆ। ਥੋੜੀ ਦੇਰ ਬਾਅਦ ਫਿਰ ਬੰਦੇ ਭੱਜੇ ਆਏ, ਉਹ ਕਹਿੰਦੇ ਜੀ ਮਹਿਲ ਨੂੰ ਅੱਗ ਇੰਨੀ ਵੱਧ ਗਈ ਹੈ, ਜਿੱਧਰ ਤੁਹਾਡਾ ਤੋਸ਼ਾ ਖਾਨਾ ਹੈ ਨਾ ਉੱਧਰ ਅੱਗ ਪੈ ਗਈ। ਉਹ ਕਹਿੰਦਾ ਕੋਈ ਗੱਲ ਨਹੀਂ, ਬੁਝਾਉਣ ਦੀ ਕੋਸ਼ਿਸ਼ ਕਰੋ। ਸੁਖਦੇਵ ਰਿਸ਼ੀ ਹੈਰਾਨ ਹੋਇਆ। ਜਦੋਂ ਤੀਜੀ ਵਾਰ ਬੰਦੇ ਆਏ ਨਾ, ਉਹ ਕਹਿੰਦੇ ਜੀ ਜਿੱਥੇ ਆਪਣਾ ਧਨ ਦੌਲਤ ਪਦਾਰਥ ਖਜ਼ਾਨਾ ਪਿਆ ਨਾ ਰਾਜ ਭਾਗ ਦਾ, ਅੱਗ ਵੱਧ ਗਈ ਹੈ ਖਜ਼ਾਨੇ ਵੱਲ ਦੇ ਪਾਸੇ। ਹੁਣ ਧਨ ਦੌਲਤ ਹੀਰੇ ਜਵਾਹਰਾਤ ਖਜ਼ਾਨੇ ਵਾਲੇ ਉਸ ਤੋਸ਼ੇਖਾਨੇ ਨੂੰ ਅੱਗ ਪੈ ਗਈ ਹੈ, ਬਾਦਸ਼ਾਹ ਕੀ ਕਰੀਏ? ਉਹ ਕਹਿੰਦਾ ਕੋਈ ਗੱਲ ਨਹੀਂ, ਬੁਝਾਉਣ ਦੀ ਕੋਸ਼ਿਸ਼ ਕਰੋ ਜੇ ਬੁਝਦੀ। ਸੁਖਦੇਵ ਰਿਸ਼ੀ ਹੈਰਾਨ ਹੋ ਰਿਹਾ, ਨਾ ਇਹਨੂੰ ਖਜ਼ਾਨੇ ਦਾ ਅਸਰ ਹੋ ਰਿਹਾ, ਨਾ ਇਹਨੂੰ ਤੋਸ਼ੇਖਾਨੇ ਦਾ ਅਸਰ ਹੋਇਆ, ਨਾ ਇਹਨੂੰ ਹੀਰੇ ਮੋਤੀ ਜਵਾਹਰਾਤ ਰਾਜ ਭਾਗ ਖਜ਼ਾਨਾ ਸੜ ਚੱਲੇ, ਇਹ ਬੰਦਾ ਉਸੇ ਤਰ੍ਹਾਂ ਬੈਠਾ। ਤੇ ਫਿਰ ਚੌਥੀ ਵਾਰ ਉਹ ਬੰਦੇ ਅਹਿਲਕਾਰ ਭੱਜੇ ਆਏ, ਕਹਿੰਦੇ ਜੀ ਆਪਣੇ ਰਿਹਾਇਸ਼ੀ ਏਰੀਏ ਵੱਲ ਅੱਗ ਲੱਗ ਗਈ ਹੈ। ਕਹਿੰਦੇ ਜਿੰਨੇ ਜੀ ਉਹਨਾਂ ਨੂੰ ਕਹੋ ਪਾਸੇ ਹੋ ਜਾਓ, ਉਹ ਬੁਝਾਉਣ ਦੀ ਕੋਸ਼ਿਸ਼ ਕਰੋ। ਤੇ ਜਦੋਂ ਰਿਹਾਇਸ਼ੀ ਏਰੀਏ ਵੱਲ ਅੱਗ ਆਈ ਨਾ, ਕੋਲ ਬੈਠਾ ਸੁਖਦੇਵ ਰਿਸ਼ੀ ਕਹਿੰਦਾ ਜੀ ਮੇਰਾ ਵੀ ਕਮਰਾ ਉੱਧਰ ਹੈ, ਮੇਰੀਆਂ ਤਾਂ ਲੰਗੋਟੀਆਂ ਸੜ ਜਾਣੀਆਂ। ਉਹ ਭੱਜਿਆ ਤੇ ਉਹਨੇ ਆਵਾਜ਼ ਮਾਰ ਕੇ ਜਨਕ ਨੇ ਕਿਹਾ ਆ ਜਾ, ਇੱਥੇ ਹੀਰੇ ਮੋਤੀ ਜਵਾਹਰਾਤ ਤੇਰੇ ਸਾਹਮਣੇ ਸੜ ਗਏ, ਤੂੰ ਕੋਈ ਫਰਕ ਵੇਖਿਆ? ਤੈਨੂੰ ਇੱਕ ਲੰਗੋਟੀ ਦਾ ਫਿਕਰ ਪੈ ਗਿਆ ਕਿ ਮੇਰੇ ਕੱਪੜੇ ਉੱਧਰ ਸੜ ਜਾਣੇ।
ਰਾਜਾ ਹੁੰਦਿਆਂ ਭਗਤ ਉਹ ਹੈ ਜਿਹਦੇ ਉੱਤੇ ਇਹਨਾਂ ਚੀਜ਼ਾਂ ਦਾ ਅਸਰ ਹੀ ਨਹੀਂ ਹੋ ਰਿਹਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਫਿਰ ਉਹ ਇੰਨਾ ਵੱਡਾ ਭਗਤ ਰਾਜਾ ਜਨਕ, ਉਹਨੂੰ ਪਰਖਣ ਵਾਸਤੇ ਇੱਕ ਸਾਧੂ ਹੋਰ ਆ ਗਿਆ। ਰਾਜਾ ਹੋ ਕੇ ਬੰਦਾ ਭਗਤ ਕਿਵੇਂ ਹੋ ਸਕਦਾ? ਰਾਜੇ ਤਾਂ ਵਿਕਾਰੀ ਹੁੰਦੇ ਨੇ, ਮਾਇਆ ਤਾਂ ਬੰਦੇ ਨੂੰ ਮਾੜੇ ਪਾਸੇ ਲਾਉਂਦੀ ਹੈ। ਇਹ ਧਨ ਦੌਲਤ ਰਾਜ ਭਾਗ ਹੁੰਦਿਆਂ ਬੰਦਾ ਭਗਤ ਕਿਵੇਂ? ਉਹ ਸਾਧੂ ਬਹੁਤ ਸਮਝਦਾਰ ਸੀ, ਰਾਜੇ ਦੇ ਮਹਿਲਾਂ ਵਿੱਚ ਆ ਗਿਆ। ਕਹਿੰਦਾ ਜੀ ਇੱਕ ਦੋ ਦਿਨ ਤੁਹਾਡੇ ਮਹਿਲਾਂ 'ਚ ਠਹਿਰਨਾ। ਉਹ ਸਾਧੂਆਂ ਦੀ ਕਦਰ ਕਰਦਾ ਸੀ, ਠਹਿਰੋ ਜੀ ਕੋਈ ਗੱਲ ਨਹੀਂ। ਹੁਣ ਸ਼ਾਮਾਂ ਨੂੰ ਰਾਜੇ ਨੇ ਆਪਣੇ ਬਰਾਬਰ ਬਿਠਾ ਕੇ ਭੋਜਨ ਛਕਾਇਆ। ਪੂਰਾ ਟੇਬਲ ਪਦਾਰਥਾਂ ਨਾਲ ਭਰਿਆ ਹੋਇਆ। ਮਨ ਚ ਆਇਆ 36 ਪ੍ਰਕਾਰ ਦੇ ਭੋਜਨ ਛਕਣ ਵਾਲਾ ਭਗਤ ਕਿਵੇਂ ਹੋ ਸਕਦਾ? ਰਾਜਾ ਜਨਕ ਨੇ ਥੋੜਾ ਥੋੜਾ ਭੋਜਨ ਪ੍ਰਸ਼ਾਦਾ ਆਪ ਲਿਆ, ਉਹਨੂੰ ਵੀ ਛਕਾਇਆ, ਛਕੋ ਜੀ ਜੋ ਇੱਛਾ ਹੈ। ਹੁਣ ਉਹਨੇ ਪਹਿਲੀ ਵਾਰ 36 ਪ੍ਰਕਾਰ ਦੇ ਭੋਜਨ ਉਸ ਸਾਧੂ ਨੇ ਛਕੇ। ਤੇ ਕਹਿੰਦੇ ਉਸ ਤੋਂ ਬਾਅਦ ਫਿਰ ਉਹਨੇ ਸਾਰਾ ਮਹਿਲ ਵਿਖਾਇਆ, ਆਓ ਜੀ ਤੁਹਾਨੂੰ ਸੈਰ ਕਰਾਉਂਦੇ ਆ। ਚਾਰ ਚੁਫੇਰੇ ਫੁੱਲ ਬਗੀਚੇ, ਸਾਰੇ ਪਾਸੇ ਉਹ ਵਿਖਾਏ, ਬਾਗ ਵਿਖਾਏ। ਹੁਣ ਉਹ ਮਨ 'ਚ ਸੋਚਦਾ, ਇੰਨੀ ਸੁੱਖ ਸੁਵਿਧਾ ਵਿੱਚ ਬੰਦਾ ਭਗਤੀ ਨਹੀਂ ਕਰ ਸਕਦਾ, ਇੰਨੀ ਸੁੱਖ ਸੁਵਿਧਾ ਵਿੱਚ ਬੰਦਾ ਰੱਬ ਨਾਲ ਕਿਵੇਂ ਜੁੜਿਆ ਹੋਇਆ, ਇਹਨੂੰ ਲੋਕ ਭਗਤ ਕਿਵੇਂ ਕਹੀ ਜਾਂਦੇ ਨੇ। ਰਾਤ ਪਈ, ਸੌਣ ਦੀ ਸੁਵਿਧਾ ਹੋਈ। ਰਾਜੇ ਨੇ ਬਹੁਤ ਸੁੰਦਰ ਉਹਦੇ ਮਖਮਲੀ ਸੇਜ, ਗੱਦੇ, ਉਹਦਾ ਆਸਣ। ਕਹਿੰਦੇ ਜੀ ਇੱਥੇ ਤੁਸੀਂ ਆਰਾਮ ਕਰਨਾ, ਖਾਣ ਪੀਣ ਦੀ ਸੁਵਿਧਾ ਸਭ ਹੈ, ਦੋ ਬੰਦੇ ਬਾਹਰ ਦਰਵਾਜ਼ੇ ਤੇ ਖੜੇ ਨੇ, ਕਿਸੇ ਚੀਜ਼ ਦੀ ਰਾਤ ਜ਼ਰੂਰਤ ਹੋਵੇ ਆਵਾਜ਼ ਦੇ ਦਿਓ, ਤੁਹਾਡੀ ਸੇਵਾ ਵਿੱਚ ਹਾਜ਼ਰ ਨੇ। ਹੁਣ ਮਹਾਰਾਜ ਤੁਸੀਂ ਵਿਸ਼ਰਾਮ ਕਰੋ, ਸਵੇਰੇ ਮਿਲਦੇ ਹਾਂ। ਰਾਤ ਪਈ ਤੇ ਰਾਜਾ ਉਹਨੂੰ ਇਸ ਤਰ੍ਹਾਂ ਵਿਸ਼ਰਾਮ ਕਰਵਾ ਕੇ ਆਪ ਚਲਾ ਗਿਆ ਮਹਿਲਾਂ ਵਿੱਚ। ਗੱਦੇ ਤੇ ਸੌਣ ਲੱਗਿਆ ਕਹਿੰਦਾ, ਜਿਹੜਾ ਰੋਜ਼ ਭੋਏਂ ਸੌਣ ਵਾਲਾ ਉਹਨੂੰ ਮਖਮਲੀ ਗੱਦੇ ਮਿਲੇ। ਉਹ ਗੱਦੇ ਤੇ ਪੈਣ ਲੱਗਿਆ ਸੋਚਦਾ ਹੈ, ਕਹਿੰਦਾ ਇਹਨਾਂ ਗੱਦਿਆਂ ਤੇ ਪੈ ਕੇ ਕਿੱਥੇ ਰੱਬ ਚੇਤੇ ਆ ਸਕਦਾ, ਐਵੇਂ ਲੋਕ ਇਹਨੂੰ ਭਗਤ ਕਹੀ ਜਾਂਦੇ, ਇੰਨੇ ਮਖਮਲੀ ਸੇਜ ਗੱਦਿਆਂ ਤੇ ਪੈ ਕੇ ਕਿਹਨੂੰ ਰੱਬ ਚੇਤੇ ਆਉਂਦਾ, ਇਹ ਭਗਤ ਕਿਵੇਂ ਹੋ ਸਕਦਾ? ਜਦੋਂ ਉਸ ਮਖਮਲੀ ਗੱਦੇ ਤੇ ਪਿਆ ਨਾ, ਉਹਨੇ ਹੁਣ ਬੈੱਡ ਤੇ ਗੱਦੇ ਤੇ ਪੈਂਦੇ ਉੱਪਰ ਨਜ਼ਰ ਮਾਰੀ ਤੇ ਬੜੀ ਹੈਰਾਨਗੀ ਹੋਈ, ਇੱਕਦਮ ਗੱਦੇ ਤੋਂ ਉੱਠ ਕੇ ਬਹਿ ਗਿਆ। ਇੱਕਦਮ ਆਪਣੇ ਬੈੱਡ ਗੱਦੇ ਤੋਂ ਮਖਮਲੀ ਸੇਜ ਤੋਂ ਉੱਤਰ ਕੇ ਭੋਏਂ ਬਹਿ ਗਿਆ। ਜਦੋਂ ਉਹਨੇ ਛੱਤ ਵੱਲ ਨਜ਼ਰ ਮਾਰੀ, ਬਿਲਕੁਲ ਬਰੀਕ ਜਿਹੇ ਧਾਗੇ ਨਾਲ ਇੱਕ ਤਿੱਖੀ ਲਟਕਦੀ ਤਲਵਾਰ ਬੰਨੀ ਹੋਈ ਹੈ, ਉਹ ਹਵਾ ਨਾਲ ਹਿੱਲੇ, ਉਹ ਡਰ ਕੇ ਥੱਲੇ ਆ ਗਿਆ। ਉਹਨੇ ਕਿਹਾ ਰਾਜੇ ਨੇ ਮੈਨੂੰ ਮਾਰਨ ਦੀ ਸਕੀਮ ਬਣਾਈ ਹੈ, ਮਖਮਲੀ ਗੱਦਾ ਵੀ ਦੇ ਦਿੱਤਾ, ਉੱਪਰ ਤਲਵਾਰ ਲਟਾਏ ਤਾਂ ਕਿਸੇ ਵਕਤ ਵੀ ਰਾਤੀ ਹਵਾ ਵਗੀ ਧਾਗਾ ਟੁੱਟ ਜਾਣਾ, ਐਵੇਂ ਕਿਤੇ ਮੇਰੇ ਅੱਖ ਮੂੰਹ ਵਿੱਚ ਵੱਜੇਗੀ, ਮਾਰੇਗੀ ਨਹੀਂ ਤੇ ਮੈਨੂੰ ਖਰਾਬ ਤਾਂ ਕਰੇਗੀ ਨਾ। ਇੰਨੀ ਤਿੱਖੀ ਤਲਵਾਰ ਬੰਦਾ ਵੀ ਮਾਰਿਆ ਜਾ ਸਕਦਾ। ਤਿੱਖੀ ਲਟਕਦੀ ਤਲਵਾਰ ਉਹਨੇ ਛੱਤ ਨਾਲ ਲਟਕ ਰਹੀ ਹੈ, ਮਖਮਲੀ ਗੱਦੇ ਤੋਂ ਉੱਤਰ ਕੇ ਭੋਏਂ ਪੈ ਗਿਆ। ਉਹਨੂੰ ਰੋਜ਼ ਭੋਏਂ ਪੈਣ ਦੀ ਆਦਤ ਸੀ, ਪੈਂਦਿਆਂ ਸਾਰ ਉਹਨੂੰ ਨੀਂਦ ਆ ਗਈ, ਰਾਤ ਲੰਘ ਗਈ।
ਸਵੇਰੇ ਰਾਜਾ ਹਾਜ਼ਰ ਹੋਇਆ ਤੇ ਰਾਜੇ ਜਨਕ ਨੇ ਹੱਥ ਜੋੜ ਕੇ ਕਿਹਾ, ਜੀ ਮਹਾਂਪੁਰਸ਼ੋ, ਰਾਤ ਠੀਕ ਰਹੇ, ਕੋਈ ਮੁਸ਼ਕਲ ਤੇ ਨਹੀਂ ਆਈ, ਸੇਵਾ ਵਿੱਚ ਕੋਈ ਕਮੀ ਤੇ ਨਹੀਂ ਸੀ? ਉਹ ਕਹਿੰਦਾ, ਜੀ ਕਮੀ ਨਾਲ ਦੀ ਕਮੀ, ਤੁਸੀਂ ਮਜ਼ਾਕ ਕੀਤਾ ਮੇਰੇ ਨਾਲ। ਜਾਂ ਤਾਂ ਮੈਨੂੰ ਉਂਝ ਹੀ ਕਹਿ ਦਿੰਦੇ ਵੀ ਭੋਏਂ ਥੱਲੇ ਪੈ ਜਾ, ਮੈਂ ਤਾਂ ਰੋਜ਼ ਭੋਏਂ ਥੱਲੇ ਸੌਂਦਾ, ਤੂੰ ਮਖਮਲੀ ਗੱਦਾ ਸੇਜ ਮੈਨੂੰ ਸੌਣ ਲਈ ਦੇ ਦਿੱਤੀ, ਉੱਪਰ ਤਿੱਖੀ ਤਲਵਾਰ ਲਟਕਾ ਦਿੱਤੀ, ਇਹ ਮੇਰੇ ਨਾਲ ਮਜ਼ਾਕ ਕੀਤਾ। ਰਾਜੇ ਜਨਕ ਨੇ ਕਿਹਾ, ਮਜ਼ਾਕ ਨਹੀਂ ਕੀਤਾ, ਤੈਨੂੰ ਬਸ ਇੱਕੋ ਗੱਲ ਸਮਝਾਈ ਹੈ, ਰਾਜ ਭਾਗ ਹੁੰਦਿਆਂ ਕੋਈ ਭਗਤ ਕਿਵੇਂ ਹੋ ਸਕਦਾ? ਰਾਜ, ਪੈਸੇ, ਧਨ, ਦੌਲਤ, ਪਦਾਰਥ, ਰਾਜ ਭਾਗ 'ਚ ਰਹਿੰਦਿਆਂ ਕੋਈ ਭਗਤ ਕਿਵੇਂ ਹੋ ਸਕਦਾ? ਕਹਿੰਦੇ ਤੁਹਾਡੇ ਉੱਪਰ ਤਿੱਖੀ ਤਲਵਾਰ ਲਟਕਦੀ ਸੀ, ਮਖਮਲੀ ਸੇਜ ਤੇ ਨੀਂਦ ਆਈ? ਕਹਿੰਦਾ ਜੀ ਨਹੀਂ ਆਈ, ਮੈਂ ਤਾਂ ਭੋਏਂ ਪਿਆ ਥੱਲੇ ਉਤਰ ਕੇ। ਤੇ ਰਾਜੇ ਜਨਕ ਨੇ ਕਿਹਾ, ਬਸ ਇਹੀ ਚੀਜ਼ ਮੈਂ ਰਾਜ ਵਿੱਚ ਰਹਿੰਦਿਆਂ ਯਾਦ ਰੱਖਣਾ। ਜਿਹੜੇ ਬੰਦੇ ਨੂੰ ਰੱਬ ਦਾ ਹੁਕਮ ਮਰਨਾ ਯਾਦ ਰਹਿੰਦਾ, ਉਹ ਰਾਜ ਭਾਗ ਵਿੱਚ ਰਹਿੰਦਿਆਂ ਵੀ ਰੱਬ ਦਾ ਨਾਮ ਚੇਤੇ ਰੱਖਦਾ। ਰਾਜ ਭਾਗ ਵਿੱਚ ਰਹਿੰਦਿਆਂ ਰੱਬ ਦਾ ਨਾਮ ਚੇਤੇ ਰਹਿੰਦਾ, ਬਸ ਆਪਣਾ ਮਰਨਾ ਯਾਦ ਰੱਖੀਦਾ, ਤੂੰ ਭਗਤ ਹੋ ਸਕਦਾ। ਗੁਰੂ ਨੇ ਇਹੀਓ ਥਿਉਰੀ ਦਿੱਤੀ, ਉਹ ਗ੍ਰਸਤੀ ਸਿੱਖੋ, ਧਨ ਦੌਲਤ ਪਦਾਰਥ ਪੈਸਾ ਹੋਣਾ ਪਾਪ ਨਹੀਂ ਹੈ, ਉਹਦੇ ਵਿੱਚ ਰਹਿੰਦਿਆਂ ਉਹਨੂੰ ਯਾਦ ਰੱਖਣਾ ਸਭ ਤੋਂ ਵੱਡਾ ਪੁੰਨ ਹੈ। ਮੈਂ ਕਈ ਵਾਰ ਘਰਾਂ ਵਾਲੀ, ਕਿਸੇ ਵੀ ਅਮੀਰ ਘਰ ਵਿੱਚ ਚਲੇ ਜਾਓ, 5-5, 10-10 ਹਜ਼ਾਰ ਰੁਪਏ ਦੇ ਟੁਆਇਸ ਹੁੰਦੇ ਨੇ, ਟੁਆਇਸ ਸਮਝੋ ਖਿਡੌਣੇ ਹੁੰਦੇ ਨੇ, ਬੱਚਿਆਂ ਨੂੰ ਲੈ ਕੇ ਦਿੰਦੇ। ਕਿਤੇ ਵੀ ਜਾਓ, ਮਾਂ ਪਿਓ ਬੱਚੇ ਦੀ ਰੀਝ ਪੂਰੀ ਕਰਦੇ। ਮੈਂ ਇੱਦਾਂ ਦੇ ਘਰ ਵੇਖੇ ਜਿੱਥੇ 20-20 ਹਜ਼ਾਰ ਰੁਪਏ ਦੇ ਟੁਆਇਸ ਪਏ ਨੇ। ਹੁਣ ਬੱਚੇ ਵੱਡੇ ਹੋ ਗਏ, ਉਹਨਾਂ ਖਿਡੌਣਿਆਂ ਨੂੰ ਪਤਾ ਕੀ ਕੀਤਾ? ਇੱਕ ਟੁਆਇਸ ਰੂਮ ਬਣਾਇਆ, ਸਜਾ ਕੇ ਰੱਖੇ ਹੋਏ ਨੇ। ਇਹ ਛੋਟੇ ਹੁੰਦਿਆਂ ਸਾਡੇ ਬੱਚੇ ਦੇ ਖਿਡੌਣੇ ਨੇ, ਬੜੇ ਮਹਿੰਗੇ ਲੈ ਕੇ ਦਿੱਤੇ ਸੀ। ਕਿਹਨੇ ਲੈ ਕੇ ਦਿੱਤੇ? ਮਾਂ ਪਿਓ ਨੇ। ਮਾਂ ਪਿਓ ਬੱਚੇ ਨੂੰ ਖਿਡੌਣੇ ਲੈ ਕੇ ਦਿੰਦੇ ਨੇ, ਰੀਝਾਂ ਪੂਰੀਆਂ ਕਰਦੇ ਨੇ, ਮਹਿੰਗੇ ਤੋਂ ਮਹਿੰਗਾ ਖਿਡੌਣਾ ਉਹਨੂੰ ਲੈ ਕੇ ਦੇਣਗੇ, ਆਪਣੇ ਬੱਚੇ ਦੀਆਂ ਰੀਝਾਂ ਪੂਰੀਆਂ ਕਰਨਗੇ। ਮਾਫ ਕਰਿਓ, ਖਿਡੌਣਿਆਂ ਦਾ ਹੋਣਾ ਪਾਪ ਨਹੀਂ ਹੈ, ਕਿਉਂਕਿ ਮਾਂ ਪਿਓ ਨੇ ਲੈ ਕੇ ਦਿੱਤੇ ਨੇ। ਖਿਡੌਣੇ ਦੇਣ ਵਾਲੀ ਮਾਂ ਨੂੰ ਭੁੱਲ ਜਾਣਾ ਸਭ ਤੋਂ ਵੱਡਾ ਪਾਪ ਹੈ। ਐਦਾਂ ਪਦਾਰਥਾਂ ਦਾ ਹੋਣਾ ਪਾਪ ਨਹੀਂ, ਦੇਣ ਵਾਲੇ ਪਰਮਾਤਮਾ ਨੂੰ ਭੁੱਲ ਜਾਣਾ ਸਭ ਤੋਂ ਵੱਡਾ ਪਾਪ ਹੈ। ਗ੍ਰਸਤੀ ਸਿੱਖ ਨੂੰ ਗੁਰੂ ਨੇ ਰਾਹ ਦੱਸਿਆ, ਪਦਾਰਥਾਂ ਵਿੱਚ ਰਹਿੰਦਿਆਂ, ਸੁੱਖਾਂ ਵਿੱਚ ਰਹਿੰਦਿਆਂ ਸੁੱਖਾਂ ਦੇ ਦਾਤੇ ਨੂੰ ਯਾਦ ਰੱਖੇ, ਭਗਤੀ ਹੈ। ਅੱਜ ਆਪਾਂ ਸ਼ੁਕਰਾਨਾ ਕਰਨ ਵਾਸਤੇ ਜੁੜ ਬੈਠੇ, ਪਾਤਸ਼ਾਹ ਤੁਹਾਡਾ ਕਰੋੜਾਂ ਵਾਰ ਸ਼ੁਕਰਾਨਾ, ਤੁਸੀਂ ਇੱਥੋਂ ਤੱਕ ਸਾਨੂੰ ਲਿਆਂਦਾ। ਅੱਗੇ ਕਾਰਜਾਂ ਦੀ ਸਫਲਤਾ ਲਈ ਅਰਦਾਸ ਕਰਨੀ, ਫਿਰ ਗੁਰੂ ਸਿੱਖ ਦੇ ਨਾਲ ਅੰਗ ਸੰਗ ਰਹਿੰਦਾ। ਜੇ ਤੁਸੀਂ ਵਿਸ਼ਵਾਸ ਨਾਲ ਗੁਰੂ ਨੂੰ ਯਾਦ ਕਰੋ, ਇੱਕ ਚੀਜ਼ ਹੋਰ ਤੁਹਾਡੇ ਪਕੜ ਵਿੱਚ, ਐਗਜ਼ਾਮਪਲ ਦੇਣ ਦਾ ਮਤਲਬ ਇਹ ਹੁੰਦਾ ਵੀ ਉਹ ਗੱਲ ਕਲੀਅਰ ਹੋ ਜਾਂਦੀ ਵੀ ਸਹੀ ਹੈ। ਸਪੋਜ਼ ਤੁਸੀਂ ਕਿਸੇ ਬੈਂਕ ਤੋਂ ਲੋਨ ਲੈਂਦੇ ਹੋ, ਗੱਡੀ ਮਾਰਗੇਜ ਕਰਾਈ ਹੈ, ਘਰ ਮਾਰਗੇਜ ਕਰਾਇਆ, ਕੋਈ ਲੋਨ ਉੱਤੇ ਹੈ, ਜੇ ਸਹੀ ਤਰੀਕੇ ਨਾਲ EMI ਦਿੰਦੇ ਰਹਿੰਦੇ ਹੋ ਨਾ, ਜਿਹਨੂੰ ਕਿਸ਼ਤਾਂ ਕਹਿੰਦੇ ਨੇ, ਸਹੀ ਤਰੀਕੇ ਨਾਲ ਕਿਸ਼ਤਾਂ ਮੋੜਦੇ ਰਹੇ, ਤੁਹਾਡਾ ਲੋਨ ਘਟਦਾ ਗਿਆ, ਘਟਦਾ ਗਿਆ। ਜਦੋਂ ਲੋਨ ਮੁੱਕਣ ਤੇ ਆਉਂਦਾ ਨਾ, 5 ਸਾਲ ਦਾ, 10 ਸਾਲ ਦਾ ਲੋਨ ਸੀ, ਪੈਸੇ ਉਤਰ ਗਏ, ਸਹੀ ਤਰੀਕੇ ਨਾਲ ਇੰਸਟਾਲਮੈਂਟ ਤੁਸੀਂ ਦਿੰਦੇ ਰਹੇ ਉਹਦੀਆਂ ਕਿਸ਼ਤਾਂ। ਹੁਣ ਬੈਂਕ ਵਾਲੇ ਪਤਾ ਕੀ ਕਰਦੇ? ਤੁਹਾਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੰਦੇ, ਤੁਹਾਨੂੰ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ, ਤੁਹਾਨੂੰ ਈਮੇਲਸ ਕਰਨਗੇ। ਕਿਉਂ? ਉਹ ਕਹਿਣਗੇ ਜੀ ਬਿਨਾਂ ਕਿਸੇ ਕੰਡੀਸ਼ਨ ਦੇ ਅਸੀਂ ਇੰਨੇ ਲੱਖ ਤੁਹਾਨੂੰ ਲੋਨ ਹੋਰ ਇੰਪਰੂਵ ਕਰ ਸਕਦੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਲੋਨ ਜਿਹੜਾ ਉਹ ਇੰਨੇ ਲੱਖ ਤੁਹਾਨੂੰ ਹੋਰ ਦੇ ਸਕਦੇ ਬਿਨਾਂ ਕਿਸੇ ਕੰਡੀਸ਼ਨ ਤੋਂ। ਪਤਾ ਕਿਉਂ ਦੇ ਰਹੇ ਨੇ? ਕਿਉਂ ਕਾਲ ਕਰ ਰਹੇ ਨੇ? ਤੁਹਾਡਾ ਵਿਵਹਾਰ ਸਹੀ ਹੈ, ਤੁਹਾਡੀ ਇੰਸਟਾਲਮੈਂਟ ਸਹੀਆਂ ਜਾਂਦੀਆਂ ਨੇ, ਤੁਸੀਂ ਕਿਸ਼ਤਾਂ ਤੋੜੀਆਂ ਨਹੀਂ ਸੀ, ਤੁਸੀਂ ਬੈਂਕ ਨਾਲ ਆਪਣਾ ਰਿਕਾਰਡ ਵਾਪਸੀ ਦਾ ਸਹੀ ਰੱਖਿਆ, ਬੈਂਕ ਆਪਣੇ ਆਪ ਬਿਨਾਂ ਸ਼ਰਤ ਤੋਂ ਤੁਹਾਨੂੰ ਪੈਸੇ ਦੇਣ ਲਈ ਤਿਆਰ ਹੋ ਜਾਂਦੀ ਹੈ। ਇਹ ਯਾਦ ਰੱਖਿਓ, ਰੱਬ ਦੀਆਂ ਦਿੱਤੀਆਂ ਦਾਤਾਂ ਲੈ ਕੇ ਦਾਤੇ ਦਾ ਸ਼ੁਕਰ ਕਰੀ ਜਾਓ, ਉਹ ਬਿਨਾਂ ਸ਼ਰਤ ਤੋਂ ਤੁਹਾਨੂੰ ਦੇਈ ਜਾਂਦਾ, ਬਿਨਾਂ ਸ਼ਰਤ ਤੋਂ, ਬਿਨਾਂ ਮੰਗਿਆਂ ਵੀ ਦੇਈ ਜਾਂਦਾ। ਉਹਦੇ ਘਰ ਦੀ ਇਹ ਵਡਿਆਈ ਹੈ, ਆਪਾਂ ਉਹਦੀਆਂ ਦਾਤਾਂ ਲੈ ਕੇ ਸ਼ੁਕਰਾਨਾ ਕਰੀਓ, ਬਿਨਾਂ ਮੰਗਿਆਂ ਫਿਰ ਉਸ ਸਿੱਖ ਨੂੰ ਦਾਤਾਂ ਦੇਈ ਜਾਂਦੇ। ਇਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਭਾਈ ਤੂੰ ਸ਼ੁਕਰਾਨਾ ਕਰ, ਕੀ ਕਰ?
ਰਾਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ।
ਭਾਈ ਤੂੰ ਕੀ ਸੀ, ਰੱਬ ਨੇ ਤੈਨੂੰ ਕੀ ਬਣਾਤਾ, ਚੇਤੇ ਕਰਕੇ ਸ਼ੁਕਰਾਨਾ ਕਰ। ਸਤਨਾਮ ਸ੍ਰੀ waheguru. ਫਿਰ ਆਖੋ ਸਤਨਾਮ ਸ੍ਰੀ। ਚੇਤੇ ਕਰਕੇ ਸ਼ੁਕਰ ਕਰ, ਤੂੰ ਕੀ ਸੀ, ਤੈਨੂੰ ਬਣਾ ਕੀ ਦਿੱਤਾ ਰੱਬ ਨੇ।
ਰਾਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ।
ਕਦੇ ਯਾਦ ਰੱਖਿਓ, ਬਹੁਤੇ ਬੰਦੇ ਦੂਜੇ ਪਿੰਡਾਂ ਤੋਂ, ਸ਼ਹਿਰਾਂ ਤੋਂ ਆ ਕੇ ਲੁਧਿਆਣੇ ਵਸੇ ਨੇ, ਕਾਰੋਬਾਰ ਸ਼ੁਰੂ ਕੀਤਾ, ਕੋਈ 10 ਸਾਲ ਪਹਿਲਾਂ ਆਇਆ, ਕੋਈ 20 ਸਾਲ, ਕੋਈ 30 ਸਾਲ, ਕੋਈ 40 ਸਾਲ। ਕਿਸੇ ਛੋਟੇ ਜਿਹੇ ਵਪਾਰ ਬਿਜ਼ਨਸ ਨਾਲ ਲੋਕ ਸ਼ਹਿਰ ਵਿੱਚ ਆਏ। ਤੇ ਮੈਂ ਉਹਨਾਂ ਬੰਦਿਆਂ ਨੂੰ ਜਾਣਦਾ ਜਿਹੜੇ ਸਾਧ ਸੰਗਤ ਜਦੋਂ ਲੁਧਿਆਣੇ ਆਏ ਉਸ ਵਕਤ 1000 ਰੁਪਈਆ ਲੈ ਕੇ ਆਏ ਸੀ। ਕਹਿੰਦੇ 1000 ਸੀ ਮੇਰੇ ਕੋਲ, ਇੱਕ ਟਰੰਕ ਕੱਪੜਿਆਂ ਦਾ ਸੀ, ਬਸ ਇੱਥੇ ਆ ਕੇ ਸ਼ੁਰੂ ਕੀਤਾ ਤੇ ਕੰਮ ਕਰਦਿਆਂ ਕਰਦਿਆਂ ਅੱਜ ਉਹ ਬੰਦੇ ਕਰੋੜਾਂ ਅਰਬਾਂ ਦੀ ਜਾਇਦਾਦ ਦੇ ਵਾਲਕ। ਉਹਨਾਂ ਦਾ ਹਿਸਾਬ ਲਾਓ, ਕਦੇ ਉਹ ਬਹਿ ਕੇ ਆਪਣੀ ਜਾਇਦਾਦ ਦਾ ਹਿਸਾਬ ਲਾਉਣ ਨਾ ਤਾਂ ਕਰੋੜਾਂ ਅਰਬਾਂ 'ਚ ਚੱਲ ਜਾਣਗੇ, ਕਰੋੜਾਂ ਅਰਬਾਂ 'ਚ। ਕਿਨੇ ਵਧਾਈ ਉਹ? ਕੋਈ ਚੀਜ਼ ਵੇਚ ਕੇ ਥੋੜੀ ਲਿਆਏ ਪਿੱਛੋਂ, ਜਦੋਂ ਪਿੰਡਾਂ ਸ਼ਹਿਰਾਂ ਤੋਂ ਆਏ ਕੋਈ ਵੇਚ ਕੇ ਥੋੜੀ ਲੈ ਕੇ ਆਏ ਨੇ, ਇੱਥੋਂ ਹੀ ਵਧਣਾ ਸ਼ੁਰੂ ਹੋ ਗਿਆ। ਸਿੱਖਾ ਰੱਬ ਦਾ ਸ਼ੁਕਰਾਨਾ ਕਰ, ਤੂੰ ਕੀ ਸੀ, ਤੈਨੂੰ ਰੱਬ ਨੇ ਕੀ ਬਣਾਤਾ। ਪੜੋ।
ਰਾਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ।
ਤੂੰ ਕੀ ਸੀ ਤੇ ਕੀ ਅੱਜ। ਅੱਗੇ ਪੜੋ।
ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ।
ਹੁਣ ਕਿਸੇ ਨੂੰ ਇਹ ਸਵਾਲ ਰਹਿ ਜਾਏ ਜੀ, ਮੈਂ ਤੇ ਨਹੀਂ ਇੰਨਾ ਅਮੀਰ ਹੋਇਆ, ਸਾਡੇ ਕੋਲ ਤੇ ਨਹੀਂ ਇੰਨੇ ਪੈਸੇ ਆਏ। ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਇਸ ਪਦੇ ਵਿੱਚ ਮਾਇਆ ਦਾ ਜ਼ਿਕਰ ਹੀ ਨਹੀਂ ਕੀਤਾ।